ਆਓ ਜੀ, ਤੁਹਾਡਾ ਸਵਾਗਤ ਹੈ ਆਪਣੇ ਨਿੱਕੇ ਜਿਹੇ ਵਲੌਗ ਦੇ ਵਿੱਚ। ਅੱਜ ਅਸੀਂ ਪੁੱਜੇ ਹਾਂ ਗੁਰਵਿੰਦਰ ਘਾਂਗਾ ਦੇ ਪਿੰਡ। ਉਹ ਦੇਖੋ, ਪਿੱਛੇ ਗੇਟ ਦਿਖਾਈ ਦੇ ਰਿਹਾ ਹੈ ਉਹਨਾਂ ਦੇ ਪਿੰਡ ਦੀ ਐਂਟਰੈਂਸ ਦਾ। ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਮੇਲੇ ਦੇ ਵੱਲ। ਆਹ ਦੇਖੋ ਜੀ, ਮੇਲਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਦੇਖੋ, ਵੱਖ-ਵੱਖ ਦੁਕਾਨਾਂ ਲੱਗੀਆਂ ਹੋਈਆਂ। ਹੁਣ ਆਪਾਂ ਤੁਰੇ ਜਾ ਰਹੇ ਹਾਂ ਮੇਲੇ ਦੇ ਵਿੱਚ। ਅੱਗੇ ਜਾ ਕੇ ਦੇਖਾਂਗੇ ਵੀ ਕੀ ਹੁੰਦਾ ਅਤੇ ਕਿੰਨਾ ਕੁ ਇਕੱਠ ਹੈ ਦੇਖਣ ਨੂੰ। ਆਹ ਦੇਖੋ ਜੀ, ਵੱਖ-ਵੱਖ ਦੁਕਾਨਾਂ ਲੱਗੀਆਂ ਹੋਈਆਂ। ਕੋਈ ਫਾਸਟ ਫੂਡ ਦੀ ਹੈ, ਕੋਈ ਜੂਸ ਕੋਰਨਰ ਦੀ ਹੈ, ਅਲੱਗ-ਅਲੱਗ ਦੁਕਾਨਾਂ ਲੱਗੀਆਂ ਹੋਈਆਂ। ਆਹ ਦੇਖੋ ਜੀ, ਬਹੁਤ ਹੀ ਮਹਿਸੂਸ ਹੋ ਰਿਹਾ ਹੈ ਇੱਦਾਂ ਦਾ ਵੀ ਬਹੁਤ ਹੀ ਜ਼ਿਆਦਾ ਇਕੱਠ। ਅਤੇ ਅੱਜ ਦੇ ਦਿਨ ਆਪਾਂ ਨੂੰ ਗਰਮੀ ਵੀ ਥੋੜ੍ਹੀ ਜ਼ਿਆਦਾ ਮਹਿਸੂਸ ਹੋ ਰਹੀ ਹੈ। ਹੁਣ ਆਪਾਂ ਚੱਲਾਂਗੇ ਇੱਧਰ ਮੇਲੇ ਦੇ ਵਿੱਚ। ਦੇਖੋ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਅਤੇ ਝੂਲੇ ਵੀ ਲੱਗੇ ਹੋਏ ਆ ਬੱਚਿਆਂ ਵਾਸਤੇ ਝੂਟੇ ਲੈਣ ਦੇ ਲਈ। ਅਸੀਂ ਅੱਗੇ ਵਧਦੇ ਜਾ ਰਹੇ ਹਾਂ। ਲੋਕ ਦੇਖੋ ਮੇਲੇ ਦੇ ਵਿੱਚੋਂ ਚੀਜ਼ਾਂ ਖਰੀਦ ਰਹੇ ਹਨ। ਦੇਖੋ, ਬਹੁਤ ਹੀ ਵਧੀਆ ਅਤੇ ਅਲੌਕਿਕ ਦ੍ਰਿਸ਼ ਮੇਲੇ ਦਾ ਦੇਖਣ ਨੂੰ ਮਿਲ ਰਿਹਾ ਹੈ। ਮੇਲਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਲੋਕ ਆ ਜਾ ਰਹੇ ਹਨ। ਥੋੜ੍ਹੇ ਟਾਈਮ ਤੱਕ ਆਪਾਂ ਤੁਹਾਨੂੰ ਗੁਰਵਿੰਦਰ ਘਾਂਗਾ ਜੀ ਦੇ ਘਰ ਵੱਲ ਲੈ ਕੇ ਚੱਲਾਂਗੇ। ਆਹ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਉਹਨਾਂ ਦੇ ਘਰ ਵੱਲ। ਤੁਰੇ ਜਾ ਰਹੇ ਹਾਂ ਉਹਨਾਂ ਦੇ ਘਰ ਵੱਲ। ਅਤੇ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਇੰਨੇ ਥੋੜ੍ਹੇ ਟਾਈਮ 'ਚ ਤਰੱਕੀ ਕਰਨਾ ਕਿਸੇ ਲਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਉਹ ਦੇਖੋ, ਆਪਾਂ ਨੂੰ ਕਲੀਅਰ ਹੀ ਹੋ ਰਿਹਾ ਹੈ। ਆਮ ਜਿਹੇ ਘਰ ਤੋਂ ਉੱਠ ਕੇ ਐਡਾ ਪ੍ਰਸਿੱਧ ਖਿਡਾਰੀ ਬਣਨਾ ਕਿਸੇ ਦੇ ਵੱਸ ਦੀ ਗੱਲ ਨਹੀਂ। ਹੁਣ ਆਪਾਂ ਜਾ ਰਹੇ ਹਾਂ। ਸੋ ਥੋੜ੍ਹੇ ਟਾਈਮ ਤੱਕ ਉਹਨਾਂ ਦੇ ਮੇਨ ਗੇਟ ਦੇ ਵਿੱਚੋਂ ਆਪਾਂ ਐਂਟਰੀ ਕਰਾਂਗੇ। ਬਸ ਆਪਾਂ ਪਹੁੰਚ ਚੁੱਕੇ ਹਾਂ। ਉਹ ਸਾਹਮਣੇ ਦੇਖੋ, ਆਪਣੀ ਗੱਡੀ ਖੜ੍ਹੀ ਹੋਈ ਹੈ। ਉਹ ਦੇਖੋ, ਉਹਨਾਂ ਦਾ ਫੋਰਡ ਟਰੈਕਟਰ ਜਿੱਤਿਆ ਹੋਇਆ। ਹੁਣ ਆਪਾਂ ਥੋੜ੍ਹੀ ਝਲਕ ਉਹਨਾਂ ਦੀ ਕੋਠੀ ਵੱਲ ਤੁਹਾਨੂੰ ਮਰਵਾ ਦਿੰਦੇ ਹਾਂ। ਉਹ ਦੇਖੋ, ਬਹੁਤ ਹੀ ਸੋਹਣੀ ਕੋਠੀ ਹੁਣ ਇਸ ਟਾਈਮ ਉਹ ਤਿਆਰ ਕਰਵਾ ਰਹੇ ਹਨ। ਅਤੇ ਬਹੁਤ ਹੀ ਧੰਨਵਾਦ ਤੁਹਾਡਾ ਸਾਡਾ ਵਲੌਗ ਦੇਖਣ ਦੇ ਲਈ। ਸੋ ਧੰਨਵਾਦ ਜੀ।